ਵੱਡੇ ਸਿੱਖ ਸਨ ਸਿੱਖ ਬਾਦ 5-500 ਕਮਾਂ ਦੇ ਮਾਲਕ ਸਨ ਇਹ ਪਾਣੀਪੱਤ ਕਰਨਾਲ ਦੇ ਲੋਕ ਨੇ ਇਹ ਨਾਨਕੇ ਇੱਥੇ ਕਬਜ਼ੇ ਕੀਤੇ ਫਿਰ ਇਹਨਾਂ ਨੂੰ ਅਲਾਟਮੈਂਟ ਹੋ ਗਈ ਉਹ ਸਿੱਖਾਂ ਦੇ ਦੋ ਤਿੰਨ ਘਾਰੀ ਸਨ ਜਿਹੜੇ ਸਾਰੀ ਜ਼ਮੀਨ ਸੰਭਾਲ ਕੇ ਬੈਠੇ ਪੁਰਨਾ ਗੋਲਵੀ 1000 ਏਕੜ ਦੇ ਕਰੀਬ ਜ਼ਮੀਨ ਸੀ ਸਾਰਾ ਤਾਂ ਵੱਡੇ ਮਾਲਕ ਜਿਹੜੇ ਸਨ ਉਹ ਸਿੱਖ ਸੀ ਨੰਦ ਸਿੰਘਾ ਅੱਛਾ ਸਰਦਾਰ ਨੰਦ ਸਿੰਘਾ ਜਿਹੜਾ ਵੱਡਾ ਜਿਹੜਾ ਲਲਿਆਣੀ ਦੇ ਚੌਧਰੀ ਸੀ ਸਿੱਕ ਸੀ ਉਹਦੇ ਕੋਲ ਤਕਰੀਬਨ ਜ਼ਮੀਨ ਐਸੀ 501 ਏਕੜ ਦੀ ਨਵਾਂ ਜੇ ਕੋਈ ਨਿਸ਼ਾਨ ਅੱਛਾ ਇਹਨੂੰ ਘਾਟੇ ਗੱਲ ਜੀ ਦੂ ਕੋਈ ਇਹ ਨਹੀਂ ਸਨ ਜ਼ਮੀਨਾਂ ਕੋਈ ਨਹੀਂ ਸਨ ਜ਼ਮੀਨਾਂ ਜ਼ਿਆਦਾ ਸਿੱਕਾਂ ਕੋਲ ਸਿੱਕਾਂ ਨਹੀਂ ਸਿੱਖ ਜ਼ਿਆਦਾ ਘਾਟਾ ਖਾਂਦੇ ਸਨ ਆਪਣੇ ਆਪ ਉਨੀਸੋ 47 ਦੇ ਵਿੱਚ ਜਦੋਂ ਗਦਰ ਪਿਆ ਹੈ ਜਿੱਥੇ ਜਿੱਥੇ ਲੋਕਾਂ ਦਾ maal ਡੰਗਰੇਗਾ ਅਸੀਂ ਉਸੇ ਤਰ੍ਹਾਂ ਹੀ ਉਹਨਾਂ ਛੱਡ ਦਿੱਤਾ ਆਪਣੇ ਮਕਾਨ ਛੱਡ ਦਿੱਤੇ ਮਕਾਨ ਦੇ ਵਿੱਚ ਉਹ ਸਮਾਨ ਜੋ ਜ਼ਾਤੀ ਜ਼ੇਬਰ ਵਗੈਰਾ ਹੈ ਸੀ ਉਹ ਤੇ ਪੈਸਾ ਵਗੈਰਾ ਹੈ ਉਹ ਨਾ ਕੱਢ ਲਿਆ ਬਾਕੀ ਕਿਹੇ ਚੀਜ਼ ਨਹੀਂ ਕੱਢਣ ਜ਼ਿਆਦਾਤਰ ਕਤਲਗਾਰਤ ਦੇ ਵਿੱਚ ਮੁਸਲਮਾਨੀਆਂ ਆਉਂਦੇ ਸਨ ਕਿਉਂਕਿ ਮਾੜੀ ਪਾਲਟੀ ਸੀ

ਸ਼ੇਖੋਂ ਦੇਸੀ ਮੁਸਲਮਾਨੋਂ ਦੇ ਸਰਦਾਰ ਹਿੰਦੂ ਤੇਰਾ ਕੋਈ ਸਾਰੀ ਤਾਰੀਖ ਦੇ ਬਾਰੇ ਚ ਜਾਣਨ ਦੀ ਕੋਸ਼ਿਸ਼ ਕਰਨਾ ਹਿਸਟਰੀ ਪਾਕਿਸਤਾਨ ਦੀ ਜੀ ਇਹ ਹਿੰਦੁਸਤਾਨ ਦੀ ਇਸ ਤਰ੍ਹਾਂ ਵਾਲੇ ਸਲਾਮ ਕੀ ਹਾਲ ਠੀਕ ਅੱਲਾ ਦਾ ਸ਼ੁਕਰ ਤੁਸੀਂ ਸਾਨੂੰ ਦੱਸ ਸਕਦੇ ਹੋ ਪਾਕਿਸਤਾਨ ਤੇ ਹਿੰਦੁਸਤਾਨ ਦੀ ਤਾਰੀਖ ਦੇ ਬਾਰੇ 14 ਅਗਸਤ 1947 ਨੂੰ ਪਾਕਿਸਤਾਨ ਵਜੂਦ ਤੇ ਆਇਆ ਜੀ ਮੌਨ ਲਾਲ ਬਟਨ ਨਾਂ ਦਾ ਇੱਕ ਅੰਗਰੇਜ਼ ਸੀ ਜਿਹੜਾ ਇਹਦੀ ਵੰਡ ਕਰਦਾ ਸੀ ਜਿਸ ਨੇ پاکستان دی صحیح بانڈ نہیں ہون دیتی ٹھیک ہے جی کیوں کہ ان انگریز نے کیا سی کہ میں نے راکھا گورنر جنرل مابای محمد علی ہوں کی کیا سی میں نے گورنر جنرل رکھو ہاں جی پاکستان دا انہیں ایک سال سانوں مغربی پاکستان دا دیتا ایدر ایک دیتا مشرقی انہیں زلے سان مشرقی پاکستان دے جی ਉਹ ਪਾਕਿਸਤਾਨ ਦਾ ਹਿੱਸਾ ਸੀ ਉਹ ਵੀ ਉਹ ਬਾਅਦ ਦੇ ਵਿੱਚ 1971 ਦੇ ਵਿੱਚ ਇੰਡੀਆ ਨੇ ਜ਼ੋਰ ਦੇ ਕੇ ਔਰ ਉਹਦੇ ਨਾਲ ਮਿਲ ਕੇ ਤੇ ਉਹ ਨਾਂ ਨੂੰ ਟੁੱਟੇ ਕਰ ਦਿੱਤਾ ਤੇ ਇਹਦੇ ਵਿੱਚ ਅਮਰੀਕਾ ਦੀ ਸ਼ੈ ਸੀ ਸਾਰੀ ਅਮਰੀਕਾ ਨਾਲ ਜੀ ਅਮਰੀਕਾ ਦੀ ਸ਼ੈ ਸੀ ਅੱਜ ਵੀ ਆ ਰਿਹਾ ਆ ਤੇ ਕੱਲ ਵੀ ਆ ਰਿਹਾ ਆ ਓਏ ਇੱਥੇ ਬਾਰੇ ਬੋਲੋ ਇੱਥੇ ਤੁਸੀਂ ਇੱਥੇ ਦੇ ਆ ਕੇ ਹਿੰਦੂ ਹਿੰਦੁਸਤਾਨ ਮੈਂ ਜੀ ਅਸੀਂ ਪੁਰਾਣੇ ਦਾਦਾ ਪਰਦਾਦਾ ਇੱਥੇ ਦੇ ਰਹਿਣ ਵਾਲੇ ਨੇ ਇਹ ਪਿੰਡ ਜਿਹੜਾ ਨੇ ਇਹ ਮੀਆਂ ਕਿਆਂ ਨੂੰ ਅੰਗਰੇਜ਼ ਨੇ ਦਿੱਤਾ ਸੀ ਜ਼ਮੀਨਾਂ ਬਾਦ ਕਰਨ ਵਾਸਤੇ ਕਿਹਨੂੰ ਦਿੱਤਾ ਸੀ ਮੀਆਂ ਕਿਆਂ ਨੂੰ ਮੀਆਂ ਸਰਾਜਉਦਦ ਨੂੰ ਉਸਦੇ ਵੱਟ ਬਡੇਰੇ ਨੂੰ ਉਹ ਉਹ ਇੱਥੇ ਦੇ ਮਾਲਕ ਸਨ ਇਹ ਨਵਾਂ ਪੁਰਾਣਾ ਪਿੰਡ ਤੋਂ ਆਏ ਇਹਦੇ ਨਾਮ ਦੱਸੋ ਨਾ ਪਹਿਲਾ ਨਾਂ ਸੀ ਇਹਦਾ ਚੰਨਨਦੀਨ ਵਾਲਾ ਹਾਂਜੀ ਉਹ ਪੁਰਾ ਫਿਰ ਨਾਂ ਸਲਾਮਪੁਰਾ ਨਾਂ ਰੱਖਿਆ ਇਹਦਾ ਇਹ ਮਹੀਏ ਕਹਿੰਦਾ ਪਿੰਡ ਸੀ ਮਹੀਏ ਰਹਿੰਦੇ ਸਨ ਭਗਵਾਨ ਮਹੀਏ ਕਹਿੰਦਾ ਮਤਲਬ ਕੀ ਇਹ ਮੀਏ ਕਰਦੇ ਹਨ ਭਗਵਾਨ ਕੋਰੇ ਮੀਆਂ ਜਾਦ ਮੀਆਂ ਜਾਦ ਨਹੀਂ ਜੀ ਮੀਏ ਜਾਦ ਦਾ ਦਾਦਾ ਪੜਦਾਤਾ ਚੰਨਨਬੀਨ ਮੀਆਂ ਚੰਨਨ ਦੀ ਅੱਛਾ ਮੀਏ ਚੰਨਨ ਮੀਆਂ ਚੰਨਨ ਦੀ ਨੇ ਉਹ ਨਬੀ ਬਖਸ਼ਾਲਾ ਜਿਹੜਾ ਉਹਦਾ ਚਾਚਾ ਸੀ ਤੇ ਇਹ ਉਹਦਾ ਭਤੀਜਾ ਸੀ ਅੱਛਾ 75 ਮਰਬੇ ਜ਼ਮੀਨ ਜਿਹੜੀ ਇਹ ਮੀਏ ਨਬੀ ਬਖਸ਼ਦੀ ਸੀ ਜੀ ਸੜਕੋਂ ਪਾਰ ਅੱਛਾ ਤੇ 50 ਮਰਬਾ ਜ਼ਮੀਨ ਸੀ ਜਿਹੜੀ ਇਹ ਮੀਏ ਚੰਨਨਦੀਨ ਦੀ ਸੀ ਸੜਕਾਂ ਰਾਰ ਅੱਛਾ ਫੋਨ ਤੋਂ ਗੱਲ ਆਏ ਹੋਈ ਹੁੰਦੀ ਹੈ ਤੁਸੀਂ ਉਸ ਗੱਲ ਬੀਕੀ ਤੇ ਕਨੀ ਬਣਾਉਣੀ ਹੈ ਆਹੋ ਸਾਡੇ ਇਰਦ-ਗਿਰ ਜਿਹੜਾ ਪਿੰਡ ਸੀ ਉਹ ਸੀ ਲਾਲਿਆਂ ਦਾ ਜਿਹਦਾ ਨਾਂ ਸੀ ਕੋਟ ਮੇਲਾ ਰਾਮ ਮੇਲਾ ਰਾਮ ਇਹ ਨਾਲ ਹੀ ਹੈ ਨਾਲ ਹੀ ਹੈ ਇੱਕ ਇਸ ਤੋਂ ਪਰਲੀ ਸਾਈਡ ਤੇ ਪਿੰਡ ਸੀ ਜਿਹਨੂੰ ਕੀਤ ਕਿਹਾ ਜਾਂਦਾ ਸੀ ਕਾਲੇ ਖਾਨ ਦੇ ਕੀਤ ਦਾ ਮਤਲਬ ਕੀ ਹੈ ਇੱਕ ਜਿਹੜਾ ਬੰਦਾ ਸੀ ਮਰਦ ਸੀ ਮੁਸਲਮਾਨ ਸੀ ਅੱਛਾ ਉਹਦਾ ਨਾਂ ਸੀ ਕਾਲੇਖਾਨ ਕੀਤਾਂ ਦਾ ਅੱਛਾ ਕਾਲੇਖਾਨ ਤੁਹਾਨੂੰ ਬਾਬਾ ਜੀ ਨਹੀਂ ਇਹਨਾਂ ਗੱਲਾਂ ਦੀ ਕਾਲੇਖਾਨ ਦਾ ਮਤਲਬ ਕੀ ਅੱਛਾ ਕਾਲੇ ਨਾਂ ਸੀ ਬੰਦੇ ਇੱਕ ਦਾ ਸੱਪਟੀ ਸੀ ਇਹਦੇ ਵਿੱਚ ਸਿੱਖ ਕੋਈ ਨਹੀਂ ਸਨ ਅੱਛਾ ਇਸ ਤੋਂ ਅੱਗੇ ਇੱਕ ਪਿੰਡ ਸੀ ਜਿਹਨੂੰ ਕਿਹਾ ਜਾਂਦਾ ਸੀ ਝਾਂਬ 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 ਦੇ ਵਿੱਚ ਸਿੱਖਾਂ ਦੇ ਘਰ ਰਹੇ ਸਨ ਅੱਛਾ ਤੇ ਜੱਟਾਂ ਦੇ ਘਰ ਰਹੇ ਸਨ ਮੁਸਲਮਾਨ ਸੀ ਜੱਟਾਂ ਦੇ ਅੱਛਾ ਤੇ ਸਿੱਖਾਂ ਦੇ ਘਰ ਰਹੇ ਸਨ ਉਹ ਜਦੋਂ ਹਿੰਦੁਸਤਾਨ ਦੇ ਰਾਜ ਤੇ ਪਾਕਿਸਤਾਨ ਦੀ ਵੰਡ ਹੋਈ 14 ਅਗਸਤ 1947 ਨੂੰ ਉਹ ਇੱਥੋਂ ਆਪਣਾ ਮਾਲ-ਮਤਾ ਚੁੱਕ ਕੇ ਚਲੇ ਗਏ ਅੱਛਾ ਤੇ ਉੱਥੇ ਆਣ ਕੇ ਜਿਹੜੇ ਉਧਰੋਂ ਮਹਾਜਰ ਆਏ ਜਿਹੜੇ ਮੀਊਸ ਹਨ ਉਹਨਾਂ ਆਣ ਕੇ ਜ਼ਮੀਨਾਂ ਕਬਜ਼ਾ ਕਰ ਲਿਆ ਅੱਛਾ ਸਾਡੇ ਨਾਲ ਖੱਬੇ ਪਾਸੇ ਮੁਸਲਮਾਨ ਜਿਨ੍ਹਾਂ ਕਬਜ਼ਾ ਕੀਤਾ ਉਹ ਮੁਸਲਮਾਨ ਸਨ ਮਯੂ ਸਨ ਅੱਛਾ ਅੱਛਾ ਹਾਂਜੀ ਖੱਬੇ ਪਾਸੇ ਸਾਡੇ ਕਵੇਲੀ ਏ ਜਿਹਦੇ ਤੇ ਮੁੱਖ ਸਿੱਖ ਸਨ ਜਿਨ੍ਹਾਂ ਨੂੰ ਮੋਰ ਕਿਹਾ ਜਾਂਦਾ ਸੀ ਮੋਰ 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 ਮਤਲਬ ਕੀ ਮੋਰ ਸਵੱਡੇ ਸਿੱਖ ਸਨ ਬਾ 5-500 ਕਮਾ ਦੇ ਮਾਲਕ ਸਨ 5-5 ਵੱਡੀਆਂ ਜ਼ਮੀਨਾਂ ਸਨ ਉਹਨਾਂ ਦੀਆਂ ਵੱਡੀਆਂ ਜ਼ਮੀਨਾਂ 5-500 ਕਮਾ ਦੇ ਮਾਲਕ ਸਨ ਜਦੋਂ ਉਹ ਇੱਥੋਂ ਨਸ ਗਏ ਨੇ ਮਰਬੇ ਮਰਬੇ ਨੇ بی بی مربے چالی چالی مربے کار لگو پانچ پانچ سو کمان زمین سی ہونا ایدر کھبے پاس ہے تو ایدر ہے تو او آن کے او تھو ماجر آئے نے اے پانی پت کرنال دے لوگ نے اے نا آن کے ایتھے قبضے کیتے پھر انہوں نے الاتمنٹ ہو گئی کسی دے لاتمنٹ ہو گئی آنی یعنی کہ لالو ਨੈ ਲਗੋ ਜਿਨ੍ਹਾਂ ਦੇ ਕੋਲ ਕਾਗਜ਼ੇ ਹੈਗੇ ਸਨ ਪਿਛਲੇ ਉੱਥੋਂ ਜਿਹੜੇ ਕਾਗਜ਼ ਲੈ ਕੇ ਇੱਥੇ ਆ ਗਏ ਉਹਨਾਂ ਨੂੰ ਇੱਥੇ ਆਣ ਕੇ ਲਾਟ ਉਹਨਾਂ ਨੂੰ ਇੱਥੇ ਆਣ ਕੇ ਪਹੇਗੀ ਅੱਛਾ ਇਹ ਆਪਣਾ ਪਿੰਡੇ ਚ ਹਾਂਜੀ ਇਹ ਕਿਸ਼ਰਾ ਦਾ ਜੀ ਇਹ ਮਿੰਨੀ ਇਹ ਮਿੰਨੀ ਪਿਆੰਦਾ ਸੀ

ਜਿਹੜੇ ਸਿੱਖ ਬੈਠੇ ਹੋਏ ਸਨ ਨਾ 1000 ਏਕੜ ਦੇ ਕੋਲ ਜ਼ਮੀਨ ਸੀ ਉਹਨਾਂ ਦੀ ਗਲਵਾੜੇ ਪਿੰਡ ਚ ਗਲਵਾੜਾ ਬਹੁਤ ਵੱਡਾ ਪਿੰਡ ਹੈ ਵੱਡਾ ਪਿੰਡ ਹੈ ਅੱਛਾ ਹਾਂਜੀ ਇਹ ਜਿਹੜਾ ਆਪਣਾ ਜਿਹੜਾ ਸਾਡਾ ਲਲਿਆਣੀ ਹਾਂਜੀ ਇੱਥੇ ਵੀ ਸਿੱਖ ਲਲਿਆਣੀ ਬੜਾ ਸਿੱਖ ਸੀ ਲਲਿਆਣੀ ਹੈ ਇਹ ਸਾਰੀ ਲਲਿਆਣੀ ਜਿਹੜੀ ਹੈ ਉਹ ਬੁੱਢੀ ਸੀ ਔਰਤ ਸੀ ਅੱਛਾ ਉਹਦਾ ਨਾਂ ਲਲਿਆਣੀ ਸੀ ਅੱਛਾ ਤੇ ਦੇヒਂਦੂ ਵਗੈਰਾ ਹੁੰਦੇ ਸੀ ਤੇ ਬੜੇ ਹਿੰਦੂ ਵਗੈਰਾ ਸਾਰੇ ਕੁਝ ਹੁੰਦੇ ਸਨ ਸਿੱਖ ਹੁੰਦੇ ਸਨ ਤਗੜਾ ਤੇ ਸੇਖੀ ਸਾਰਾ ਸਾਰਿਆਂ ਤੋਂ ਵੱਡੇ ਮਾਲਕ ਜਿਹੜੇ ਸਨ ਉਹ ਸਿੱਤ ਸੀ ਇਹ ਉਹ ਉਹ ਜਿਹਨੇ ਲਲਿਆਣੀ ਵਾਲੇ ਸਨ ਨਾ ਉਹਨਾਂ ਦੇ ਸਨ ਸਰਦਾਰ ਉਹਨੂੰ ਸਿੱਖ ਦਾ ਮੈਨੂੰ ਨਾਂ ਹੈ ਐ ਨੰਦ ਸਿੰਘ ਅੱਛਾ ਸਰਦਾਰ ਨੰਦ ਸਿੰਘ ਜਿਹੜਾ ਵੱਡਾ ਜਿਹੜਾ ਲਲਿਆਣੀ ਦੇ ਚੌਧਰੀ ਸੀ ਅੱਛਾ ਲਲਿਆਣੀ ਦਾ ਜਿਹਨੂੰ ਸਰਦਾਰ ਨੰਦ ਨੰਦ ਸਿੰਘ ਸਿੱਖ ਸੀ ਅੱਛਾ ਉਹਦੇ ਕੋਲ ਤਕਰੀਬਨ ਜ਼ਮੀਨ ਐ ਸੀ 500 ਏਕੜ 500 ਏਕੜ ਜੀ 500 ਏਕੜ ਜ਼ਮੀਨ 1 ਏਕੜ ਜੀ ਕਿੰਨੇ ਮਰ ਲੈਂਦੇ ਨੇ 160 160 ਹੈ ਹਾਂ ਜੀ ਇਹਨੇ ਪੂਰੇ ਆਨੰਦ ਸਿੰਘ ਸਰਦਾਰ ਆਨੰਦ ਸਿੰਘ ਤੇ ਸਰਦਾਰ ਮੰਗਲ ਸਿੰਘ ਇਹ ਵੀ ਸਿੱਖ ਸਨ ਅੱਛਾ ਉਹ ਦਾਦੇ ਵਾਲੇ ਸਿੱਖ ਸਨ ਜਿਹੜੇ 5 5 ਉਹ ਆਫਰ ਵੀ ਹੈਂ ਦیدار ਸਿੰਘ ਵੀ ਹੈਗਾ ਸੀ ਉਹ ਵੀ ਜੀ ਉਹ ਵੀ 500 ਕਮਾਂ ਦਾ ਮਾਲਕ ਸੀ ਅੱਛਾ ਇਹ ਪੂਰੇ ਲਲਿਆਣੀ ਦੇ ਉੱਤੇ ਇਸ ਤਰ੍ਹਾਂ ਕਰਕੇ ਸਾਰਾਂ ਸਿੱਖਾਂ ਦਾ ਕਬਜ਼ਾ ਸੀ ਅੱਛਾ ਜੀ ਜੀ ਉਹਦੇ ਵਿੱਚ ਮੁਸਲਮਾਨਾਂ ਦੀਆਂ ਜ਼ਮੀਨਾਂ ਹੈ ਜਾਂ ਕੋਈ ਥੋੜੀਆਂ ਬਹੁਤੀਆਂ ਹੀ ਹਿੰਦੂਆਂ ਦੀਆਂ ਨਹੀਂ ਆ ਵੀ। ਸਿੱਧੂਆਂ ਦੀਆਂ ਕੋਈ ਨਿਸ਼ਾਨ। ਕੀ ਇਹਨੂੰ ਘਾਟੇਗਾ? ਇਹ ਦੂ ਪਿੰਡ ਇਹ ਗੇਸਾ ਨਾ ਜ਼ਮੀਨਾਂ ਕੋਈ ਨਹੀਂ ਸਨ ਜ਼ਮੀਨਾਂ ਜ਼ਿਆਦਾ ਸਿੱਖਾਂ ਕੋਲ ਜੱਟਾਂ ਨਹੀਂ ਸਨ। ਜੱਟਾਂ ਆ। ਜੀ ਸਿੱਖਾਂ ਨੇ ਜਾਂ ਸਿੱਖ ਜ਼ਿਆਦਾ ਖਾਉਂਦੇ ਸਨ ਆਪਣੇ ਆਪ। ਸਿੱਧ ਜੱਟ ਹੁੰਦੇ ਸਨ। ਜੀ 38 ਇਹ ਦੱਸੋ ਇਹ ਆਪਣਾ ਜਿਹੜਾ ਆਪਣਾ ਗੱਦਰ ਹੋਇਆ ਹੈ ਜੀ ਉਹ ਉਹਦਾ ਕੋਈ ਸੀਨ ਪੜ੍ਹਨ ਯਾਦ ਕਿਸੇ ਵੱਡੇ ਨੂੰ ਕੋਈ ਛੋਟੀ ਹੋਈ ਹੋਵੇ ਗੱਦਰ ਜਦੋਂ ਆਇਆ 1947 ਹਾਂਜੀ ਨਹੀਂ 1947 ਦੇ ਵਿੱਚ ਹਾਂਜੀ ਬੜੇ ਬੜਾ ਨੂੰ ਪਤਾ ਨਹੀਂ ਇਹਨਾਂ ਦੇ ਬਾਲਕਾਂ ਨੂੰ ਪਤਾ ਹੋਏਗਾ 1947 ਦੇ ਵਿੱਚ ਉਹਨਾਂ ਦਸੀਓ ਨੀ ਕੋਈ ਨਾ 147 ਦੇ ਵਿੱਚ ਜਦੋਂ ਗਦਰ ਪਿਆ ਹੈ ਜਿੱਥੇ ਜਿੱਥੇ ਲੋਕਾਂ ਦਾ ਮਾਲ ਡੰਗਰੇਗਾ ਅਸੀਂ ਉਸੇ ਤਰ੍ਹਾਂ ਹੀ ਉਹਨਾਂ ਨੇ ਛੱਡ ਦਿੱਤਾ ਆਪਣੇ ਮਕਾਨ ਛੱਡ ਦਿੱਤੇ ਮਕਾਨ ਦੇ ਵਿੱਚੋਂ ਸਮਾਨ ਜੋ ਜ਼ਾਤੀ ਜ਼ੇਬਰ ਵਗੈਰਾ ਹੈ ਸੀ ਉਹ ਤੇ ਪੈਸਾ ਵਗੈਰਾ ਹੈ ਉਹ ਨਾ ਕੱਢ ਲਿਆ ਬਾਕੀ ਕਿਹੇ ਚੀਜ਼ ਨਹੀਂ ਕੱਢਣ ਦਿੱਤੀ ਨਾਲ ਮੁਸਲਮਾਨ ਵੀ ਸਾਰ ਗੰਡੇ ਗਡਾਇਆ ਅੱਛਾ ਇਹਨਾਂ ਨੂੰ ਸਿੱਖਾਂ ਨੂੰ ਲੁੱਟ ਰਿਆ ਸਿੱਖਾਂ ਨੂੰ ਲੁੱਟ ਰਿਆ ਸਿੱਖਾਂ ਨੇ ਫਿਰ ਕਤਲ ਉਹ ਗਾਰ ਤੋਂ ਸ਼ੁਰੂ ਕਰ ਦਿੱਤੀ ਇੱਥੇ ਇੱਥੇ ਦਲਿਆਣੀ ਹੋ ਗਈ ਗਲਵੇੜੇ ਹੋ ਗਏ ਹਰ ਪਾਸੇ ਚਫੇਰੇ ਸਾਰਾ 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 ਹਿੰਦੁਸਤਾਨ ਇਸ ਪਾਸਾ ਨੂੰ ਜਿਹੜਾ ਸਾਰਾ ਹਿੰਦੁਸਤਾਨ ਲੁੱਟਮਾਰੀ ਸ਼ੁਰੂ ਹੋ ਗਈ ਸੀ ਜੀ ਬਾਦਸ਼ਾਹ ਦੀ ਸਾਰਾ ਅੰਗਰੇਜ਼ ਦੀ ਬਾਦਸ਼ਾਹੀ ਸੀ ਨਾ ਮੌਨ ਲਾਲ ਬੇਟਨ ਵੰਡ ਕਰ ਰਿਹਾ ਸੀ ਨਾ ਔਰ ਉਹ ਉਹਨਾਂ ਦੇ ਹੱਥ ਦਾ ਸੀ ਉਹ ਉਹਨਾਂ ਦੀ ਫੇਵਰ ਮਾਰਦਾ ਸੀ ਤੇ ਇਥੇ ਲੋਕੀ ਗਏ ਕਿਵੇਂ ਇਹ ਜਿਹੜੇ ਲੋਕਸ ਆ ਨਾ ਉਹ ਕੋਈ ਕਤਲੋਕਾਰ ਹੁੰਦੇ ਕੋਈ ਨਸ ਭੱਜ ਕੇ ਕੋਈ ਅੱਗੇ ਪਿੱਛੇ ਕੋਈ ਮਿਲਟਰੀ ਦਾ ਮਲਾਜ਼ਮਾਂ ਨੇ ਨਾਲ ਉਹਨਾਂ ਦੀ ਫੇਵਰ ਵਗੈਰਾ

ਸਰਦਾਰ ਮੰਗਲ ਸਿੰਘ ਦੀ ਵਿਹਲੀ ਸੀ ਅੱਜ ਵੀ ਹੈਗੀ ਇਹ ਕਿੱਥੇ ਕਿੱਧਰ ਹੋਏ ਉਹ ਤਾਂ ਉਹ ਚਲੇ ਗਏ ਨਾ ਤੇ ਮੁਸਲਮਾਨਾਂ ਦੇ ਕੋਲ ਨਹੀਂ ਨਾ ਹੋਣ ਜ਼ਮੀਨਾਂ ਤੇ ਇਹਨਾਂ ਦੇ ਜਗ੍ਹਾ ਜਿਹੜੀ ਹੈ ਮੁਸਲਮਾਨਾਂ ਕੋਲ ਤੁਸੀਂ ਪਾਕਿਸਤਾਨ ਬਣਨ ਤੋਂ ਪਹਿਲੇ ਦੇਖਿਆ ਕਿ ਆਵਾਜ਼ ਪਹਿਲੇ ਦਿਨ ਪਹਿਲੇ ਦਿਨ ਅੱਛਾ اچھا چلو نہیں کرئے تھوڑی گل ہے کرو نہیں تھوڑی پڑھو پڑھے اور بابا اے اے جو دیے جڑے ہیں نا انہاں نے پڑھانا اچھا جس دے لوائے ہو تجھے اچھے دیو کچھ اوہ دیا دی پچھتی اتے کوئی ای جو کیا تے کرن کیا او تو تو کی صاحب تاڑے گاڑی عمر کی نہیں ہونے اس ٹائم 82 82 82 سال 80 سال ہو گئے ہیں تناجی کاڑا نا تڑے ہیں نا تڑے نا تڑے بابا نے ਆ ਬਾਬਨਾਤਾ ਉਹ ਖੈਰ ਨਹੀਂ ਜੀ ਦੱਸੋ ਕੀ ਹਾਲ ਦੱਸੋ ਜੀ ਉਹ ਗਦਰ ਹੋਇਆ ਉਸ ਲਈ ਫਿਰ ਕਿਵੇਂ ਲੋਕਾਂ ਨੇ ਦੋ ਦੱਸਾਂ ਤੈਨੂੰ ਨਾ ਉਹਨਾਂ ਦਾ ਜਿਹੜਾ ਉਹ ਸਭਲਾ ਤੋਂ ਫਿਰ ਉਹ ਕਰਦਾ ਕੁੰਗਾਂ ਦੇ ਕੁੰਗਾਂ ਦੇ ਵਿੱਚ ਲਾਸ਼ਾਂ ਸੜ ਦਿੰਦੇ ਸਨ ਜੰਗਲਾਂ ਜਿਹੜੇ ਸੜ ਦਿੰਦੇ ਸਨ ਲਾਸ਼ਾਂ ਬਾਲਾ ਬਾਲਾ ਉਹਨਾਂ ਨਾਲ ਟੰਗਦੇ ਸਨ ਸਭ ਨੂੰ ਉਹ ਗੱਲ ਇਹ ਨਾ ਜ਼ਿਆਦਾਤਰ ਕਤਲੋਗਾਰਤ ਦੇ ਵਿੱਚ ਮੁਸਲਮਾਨੀਆਂ ਆਉਂਦੇ ਸਨ ਕਿਉਂਕਿ ਮਾੜੀ ਪਾਲਟੀ ਸੀ ਅੱਛਾ ਤੁਹਾਡੇ ਕੋਲ ਗੱਲ ਪੁੱਛਣੀ ਹੈ ਤੁਸੀ ਆਣ ਕੇ ਬੈਠੇ ਕਿਉਂ ਹੋਏ ਸਾਡੇ ਬੜਾ ਦੱਸੋ ਦੱਸੋ ਗੱਲ ਕੋਈ ਇਹਦੇ ਕੋਈ ਹਿਸਟਰੀ ਆ ਕੀ ਕਰੀਏ ਅੱਗ ਬਾਤ ਤੇ ਤੁਸੀਂ ਤੁਸੀਂ ਸਾਡੇ ਅੰਦਰ ਪਹਿਲੇ ਨਾਲ ਗਦਰ ਸ਼ਾਹ ਤੁਸੀਂ ਕੋਈ ਵਾਕਿਆ ਦੱਸੋ ਕੋਈ ਵਾਕਿਆ ਦੱਸੋ ਵਾਖਿਆ ਹੋਏ ਉਦੋਂ ਦੇ ਲਟਲ ਲਾ ਕੇ ਦੇਖੋ ਕੋਈ ਉਦੋਂ ਮਾਰ ਲਈ ਉਹਨਾਂ ਦੇ ਕੋਈ ਹੋਰ ਲਈ ਜਾਂਦਾ ਅੱਛਾ ਫਿਰ ਕਾਂਗਰਸ ਬੰਦੇ ਸਿਕਨਾਂਜ ਨੇ ਮੁਹਮਦਾਨਾ ਜਰਵਾ ਮੁਹਮਦਾਨਾ ਜੰਦ ਅੱਛਾ ਉਹ ਕਿਹਨੇ ਖਣਾ ਮੁਸਲਮਾਨ ਕਮਜ਼ੋਰ ਸਾਰੇ ਤੁਸੀਂ ਕਹਿੰਦੇ ਆਏ ਸੀ ਤੁਸੀਂ ਤੁਸੀਂ ਇੱਥੇ ਇਹ ਤਾਂ ਇਹ ਦਾ ਪਿੰਡੀ ਇੱਥੋਂ ਦਾ ਸਾਡਾ ਕੋਈ ਉਧਰੋਂ ਆਦਰਾਣ ਕੇ ਵਸਿਆ ਕੋਈ ਨਹੀਂ ਅੱਛਾ ਸਾਡੇ ਦੱਸਦਾ ਸਾਰੇ ਇਧਰ ਇਧਰ ਸਾਰੇ ਸਾਡੇ ਸਾਰੇ ਕਿਸੇ ਤਰੀਕੀ ਨਾਲ ਸੁਤਾਨਾ ਮੁਲਾਕਾਤ ਹੈ ਸੀ ਉਹ ਬਾਬਾ ਇੱਥੇ ਤੁਹਾਡੇ ਵੱਡੇ ਆਏ ਉਹਦੇ ਬੱਚੇ ਹਾਂ ਤੁਹਾਡੇ ਵੱਡੇ ਆਉਂਦੀ ਇਕੱਠੇ ਸਾਰੇ ਇਕੱਠੇ ਉਦੋਂ ਤੇ ਅੱਛਾ ਅੱਛਾ ਇਹਦੇ ਚਲ ਆਉਣਾ ਜਾਂਦੇ ਸੀ ਦੇਖੋ ਮੈਂ ਤਾਂ ਨਹੀਂ ਆਉਂਦੇ ਜਾਂਦੇ ਆ ਲੈ ਬੰਦੇ ਜੱਲ ਲੱਗ ਸੁਣਿਆ ਸਰਦਾਰ ਮਾਨ ਸਿੰਘ ਹੀ ਬੜਾ ਤਲੜਾ ਮਾਨ ਸਿੰਘ ਵੀ ਕਹਿੰਦਾ ਰੱਬ ਦਾ ਮਾਰਦਾ ਲੋਕਾਂ ਨੂੰ ਅੱਛਾ ਸੋ ਨਾ ਇਹ ਮੈਂ ਕਹ ਰਿਹਾ ਮੈਂ ਉਹ ਛੋਟਾ ਦਾ ਹਾਂ ਹਾਂ ਉਹਨਾਂ ਬਾਲਾਂ ਨੂੰ ਹਮੇਸ਼ਾ ਨਹੀਂ ਸਕੂਲੇ ਜਾਂਦੇ ਸੋ ਬਾਲਾਂ ਸਰਮੂਲ ਦੇ ਕੋਤੇ ਸਕੂਲੀ ਨਹੀਂ ਗਿਆ ਉਹ ਮੈਂ ਉਹ ਕਹ ਰਿਹਾ ਮੈਂ ਗਿਆ ਆਮ ਆਪ ਜਾਣ ਕੇ ਬਣ ਕੇ ਨੇ ਸਰਕਾ ਬੰਦਰ ਜੀ ਜਾਦੇ ਸਰ ਉਹ ਯੂਨੀਵਰਸਿਟੀ ਸਰ ਯੂਨੀਵਰਸਿਟੀ ਹੀ ਸੀ ਪੜ੍ਹਨੋ ਦੀ ਪਤਾ ਯੂਨੀਵਰਸਿਟੀ ਸੀ ਨਾ ਸਹੀ ਹੈ ਹੁੰਦਾ ਵੀ ਸਾਡੇ ਘਰ ਦੇ ਨਾਲ ਵੀ ਸਿੱਖਣ ਦਾ ਘਰ ਹੁੰਦਾ ਸੀ ਅੱਛਾ ਇਹਦਾ ਮਤਲਬ ਇਹ ਹੈ ਲੰਕੀਂ ਦੇ ਰਿਹਾ ਸੀ ਮਸਰਮਾਨਾ ਦਾ ਸਰ ਮਸਰਮਾਨਾ ਦਾ ਇਹ ਮੇਲਾ ਰਾਮ ਮੇਲਾ ਰਾਮ ਨਾਮ ਕਿਉਂ ਮੇਲਾ ਨਾ ਕਤਲ ਦਾ ਨਾਮ ਲਾਲਾ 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 ਜਿਹੜੇ ਨੇ ਦੋ ਸਮੇਂ ਲਾਪਰ ਹੋ ਸੀ ਇਹ ਨੂੰ ਲਾਲਾ ਆਈਸਵਾਸ ਤੇ ਉਹਨੂੰ ਮੇਲਾ ਰਾਮ ਕਿਹਾ ਜਾਂਦਾ ਸੀ ਇਹ ਨਾ ਉਹ ਫਿਰ ਤਕੜਾ ਬੰਦਾ ਹੋਏਗਾ ਤਕੜਾ ਬੰਦਾ ਨਹੀਂ ਸੀ ਉਹ ਸਾਰੀ ਜ਼ਮੀਨ ਹੀ ਉਹਦੀ ਸੀ ਅੱਛਾ ਇਹ ਕੀ ਬੰਦੇ ਦੀ ਦਫਾ ਸੀ ਸੇਤੇ ਦਿੰਦਾ ਸੀ ਪਰਸਰਾਮ ਵੀ ਪਰਸਰਾਮ ਪਰਸਰਾਮ ਇਹ ਜਿਹਦਾ ਉਹਦਾ ਭਰਾ ਸੀ ਅੱਛਾ ਇਹਦਾ ਹੀ ਇਹਦਾ ਹੀ ਭਰਾ ਸੀ ਪਰਸਰਾਮ ਪਰਸਰਾਮ ਹੈ ਹਾਂਜੀ ਬਰਸਰਾਮ ਦੇ ਕੋਲ ਵੀ ਐਮੀ ਜ਼ਮੀਨ ਸੀ ਜਿੰਨੀ ਮੇਲਾ ਰਾਮ ਵਾਲੇ ਕੋਲ ਸੀ ਇਹ ਇਹ ਦੇ ਪਤਾ ਲੱਗਾ ਕਿਸ ਪਾਸੇ ਇਹ ਜੀ ਚਲੇ ਗਏ ਪਾਣੀਪੱਤ ਕਰਨਾਲ ਨੂੰ ਗਏ ਸਨ ਇੱਥੋਂ ਉੱਥੋਂ ਆਏ ਲੋਕ ਪਾਣੀਪੱਤ ਕਰਨਾਲ ਤੋਂ ਪਾਣੀਪੱਤ ਕਰਨਾਲ ਤੋਂ ਮੇਊ ਆਏ ਨੇ ਉਹਨਾਂ ਜਿਹਨਾਂ ਆ ਕੇ ਇੱਥੇ ਕਬਜ਼ਾ ਕੀਤਾ ਇਹਨਾਂ ਜ਼ਮੀਨਾਂ ਦਾ ਇਹਨਾਂ ਨੇ ਉੱਥੇ ਜਾ ਕੇ ਕਬਜ਼ਾ ਕਰ ਲਿਆ ਚਲੋ ਇਹਨਾਂ ਦਾ ਬਣ ਗਿਆ ਅੱਛਾ ਅੱਛਾ ਤੇ ਉਹਨਾਂ ਆਪਣਾ ਜਿਹੜਾ ਪਿੰਡ ਹੈ ਹਾਂਜੀ ਇਹ ਇਹ ਕਦੋਂ ਬਣਿਆ ਇਹ ਪਿੰਡ ਆਪਣੇ ਬਣੇ ਨੂੰ ਕੋਈ 300 ਸਾਲ ਹੋ ਗਿਆ 300 ਸਾਲ 300 ਸਾਲ ਜ਼ਿਆਦਾ ਹੋਵੇ ਹੋ ਗਿਆ ਜ਼ਿਆਦਾ ਹੋਵੇ ਤੇ ਹੋਵੇ ਹੀ ਲੇਕਿਨ ਮਤਲਬ ਹੈ ਕਿ ਇਹ ਮੀਆਂ ਉਹ ਦੋ ਸਦੀ ਦਾ ਆਪਣੇ ਕੋਲ ਹੋ ਗਿਆ ਨੇ ਨੀਤ ਦਾ ਜਿਹੜਾ ਪ੍ਰੋਬਲਮ ਨੇ ਸਰਾਜ ਦਿਨ ਡਿਪਟੀ ਸੀ ਅੰਗਰੇਜ਼ ਦੇ ਦੌਰ ਦੇ ਵਿੱਚ ਉਹਨਾਂ ਨੇ ਉਹਨਾਂ ਨੇ ਜ਼ਮੀਨ ਜਿਹੜੀ ਹੈ ਨਾ ਇਹ ਫੇਪਾਈ ਸੀ 50 50 ਰੱਬਾ ਤੇ ਇਹਨੇ ਬਣਾਈ ਸੀ ਕੋਈ ਮੇਲਾ ਰਾਮ ਨਬੀ ਬਖਸ਼ ਅੱਛਾ ਨਬੀ ਬਖਸ਼ ਜਿਹੜਾ ਨਾ ਪੈੜ ਦੀ ਜੰਗ ਹੋਈ ਸੋਲੋ ਕੀ ਬਣ ਆਹੋ ਉਹਨਾਂ ਦਾ ਸੁਪਿਆ ਨਹੀਂ ਜੰਗ ਹੋਇਆ ਪੈਂਤੀ ਜੰਗ ਦੇ ਵਿੱਚ ਇਹ ਹੋਇਆ ਸੀ ਸਵੇਰ 6 ਵਜੇ 6:30 ਵਜੇ ਉਸ ਵਕਤ ਮੈਨੂੰ ਸਹੀ ਸੰਭਾਲ ਰੱਬ ਸੰਭਾਲੇ 6 ਵਜੇ ਜਿਹੜਾ ਚੱਲ ਗਏ ਨੇ ਇੰਡੀਆ ਦੇ ਆ ਗਏ ਉਹ ਤੋਂ ਮਗਰੋਂ ਗਿਆ ਮਗਰੋਂ ਗਿਆ ਉਹਨਾਂ ਆਣ ਕੇ ਤੇ ਬੰਬਾਂ ਦੀ ਸ਼ੁਰੂ ਕਰ ਦਿੱਤੀ ਪੁਲਾਂ ਤੇ ਹਾਂਜੀ ਫਿਰ ਥੱਲੇੋਂ ਸਾਡੀਆਂ ਗੰਨਾਂ ਲਗੀਆਂ ਹੋਈਆਂ ਸਨ ਅੱਛਾ ਉਹਨਾਂ ਗੰਨਾਂ ਨੇ ਫਿਰ ਉਹਨਾਂ ਤੇ ਫਾਇਰਿੰਗ ਸ਼ੇਰਿੰਗ ਕੀਤੀ ਤੇ ਉਹ ਨਸ ਭੱਜ ਗਏ ਅੱਛਾ ਫਿਰ ਦੁਬਾਰਾ ਉਹਨਾਂ ਆਣ ਕੇ 7 ਤਰੀਕ ਨੂੰ ਫਿਰ ਉਹਨਾਂ ਹਮਲਾ ਕੀਤਾ ਤੁਸੀਂ 47 ਦੀ ਕਿਹੜੀ ਕਲਾਸ ਚ ਪੜਦੇ ਹੋ ਤੁਸੀਂ ਕਿਹੜੀ ਕਲਾਸ ਚ ਪੜਦੇ ਸੀ ਮੈਂ ਉਸਲੇ ਚੌਥੀ ਚ 47 ਚ ਜੀ ਕਿਆ ਬਾਤ ਹੈ ਅੱਛਾ ਕਿਆ ਬਾਤ ਹੈ ਇਹ ਜੇ ਉਦੋਂ ਕੋਈ ਰੋਸ਼ਨੀ ਨਹੀਂ ਸੀ ਐਨੀ ਐਡੀ ਐਡੀ ਰੋਸ਼ਨੀ ਸੀ ਉਸ ਲਈ ਬੱਚਿਆਂ ਨੂੰ ਕਿਹਦਾ ਉਮਰ ਕਿੰਨੀ ਸੀ ਬੱਚੇ ਬਾਬਾ ਜਾਨ ਸਿਹਰਾ ਜਿਹੜੇ ਤੁਹਾਡੇ ਵਾਲੇ ਸਾਹਿਬ ਹਾਂਜੀ ਉਹਨਾਂ ਨੇ ਤੁਹਾਨੂੰ ਕੀ ਕੋਈ ਕਹਾਣੀ ਕੁਝ ਦੱਸੀ ਉਹਨਾਂ ਕਹਾਣੀ ਇਹ ਦੱਸੀ ਸੀ ਵੀ ਇੰਡੀਆ ਜਿਹੜੀ ਹੈ ਇਹ ਮੌਨ ਲਾਲ ਬਟਨ ਨੇ ਜਿਹੜੀ ਗਲਤ ਵੰਡ ਕਰ ਰਿਹਾ ਹੈ ਅੱਛਾ ਅੱਛਾ ਇਹ ਮੌਨ ਹਾਂਜੀ ਮੌਨ ਲਾਲ ਬਟਨ ਜਿਹੜਾ ਹੈ ਗਲਤ ਵੰਡ ਕਰ ਰਿਹਾ ਹੈ ਇਹ ਬਾਬੇ ਮਾਮਾ ਮਦਲੀ ਨੇ ਉਹ ਚੱਕਰ ਦੇ ਰਿਆ ਹੈ ਅੱਛਾ ਕੇ ਵੀ ਮੈਨੂੰ ਕੋਰਨਲ ਜਰਨਲ ਰੱਖ ਲਾ ਹਾਂ ਤੇ ਮੈਂ ਵੰਡ ਸਹੀ ਕਰਨਾ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਵੰਡਾਂ ਨਹੀਂ ਹੁੰਦੀਆਂ ਜਿਵੇਂ ਇਹਨਾਂ ਕੀਤੀਆਂ ਨੇ ਕਿ ਵੀ ਆਹ ਵੱਟ ਇਧਰ ਨੂੰ ਜਾਂਦੀ ਆਹ ਪੰਨਾ ਇਧਰ ਨੂੰ ਜਾਂਦਾ ਇਹ ਵੰਡਾਂ ਮੁਲਕਾਂ ਦੀਆਂ ਨਹੀਂ ਗਈਆਂ ਉਹ ਵੱਟ ਬਾਬਾ ਨੇ ਇਹ ਦੱਸ ਵੀ ਆਪਣਾ ਜਿਹੜਾ ਇਹ ਜਿਹੜਾ ਯਾਨੀ ਜੇ ਤੁਸੀਂ ਇਹ ਵੰਡ ਹੋਈ ਕਿੰਨੀ ਮਰਜ਼ੀ ਦਾ ਹੈ రెడ్డి ਵਨ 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 ਨੰਬਰ ਆ। ਮਾਡਰ ਦਾ ਪਹਿਲ ਹੋਇਆ 14 ਸਾਲ ਪਹਿਲੇ। ਹਾਂ। 12 ਸਾਲ ਹੈ। ਆਹ ਨਹੀਂ ਕਮਲ ਰਾਜਾ ਆਂਦਰਾ। ਅਗਲੇ ਸਾਲ ਵੰਡ ਹੋਈ ਗਏ। ਵੰਡ ਉਹ ਤੋਂ ਦੀ ਹੋਈ ਹੈ। ਮਾਡਰ ਉਹਦੇ ਜਦੋਂ 35 ਸਾਲ ਬੰਦਾ। ਮਾਡਰ ਨੇ ਹੋਏ ਨੇ 60 ਨਾਲ ਕਿਉਂ 47 ਚ ਹੈ। 70 ਸਾਲ ਜਦੋਂ ਪਰਦੇ ਤੋਂ ਵੱਖਿਆ ਕਰਸਾਲੋ। 47 ਵੀ 70 ਸਾਲ ਉਹ ਤੋਂ ਜਿਹੜਾ ਹੈਗਾ ਤੁਸੀਂ ਕਿੰਨੀ ਸੀ ਤੁਹਾਡੀ। ਹਾਂ। ਉਹ ਉਮਰ ਕਿੰਨੀ ਸੀ ਤੁਹਾਡੀ? مون رو تو نہیں لوک نہیں اس پر کوجو ہے ہاں تو ہو پتہ لگیا بھی پاکستان خطر رات بن گیا خطر بن گیا پھر کی کیاτηση انا جانا امین کا تھا انا جانا یہ سریتن اللہ اللہ کے گیا ہے زمین ٹوٹلی میاں کا قبضہ سی

ਕੁਝ ਮਜ਼ਾਰੇ ਸੁਣਾ। ਜੀ। ਕਰਨਾ ਸਿਆ। ਇਹ ਜਿਹੇ ਮੀਏ ਜਿਹੋ ਜਿਨ੍ਹਾਂ ਦੇ ਇਸ਼ਹਾਰ ਸਨ। ਹਾਂ। ਕਿਹੜੇ ਮੀਏ ਹੁਣੇ? ਮੀਏ ਜਲਾਦੇ। ਜਿਨ੍ਹਾਂ ਦਾ ਪਿੰਡੇ ਆ ਉਹ ਜਿਨ੍ਹਾਂ ਲੋਕਾਂ ਦਾ ਹੈ ਸੀ ਉਹਨਾਂ ਦੇ। ਉਹਨਾਂ ਨਾਲ ਸੋਨੋ ਦੱਕ ਪਿਓ ਦੇ ਚਾਰ ਪੁੱਤਰ ਨੇ। ਅਗਾ ਵਾਦੇ ਜਾਂਦੇ ਨੇ। ਅਗਾ ਉਹਨਾਂ ਦਾ ਗੋਗ ਅਗਾ ਉਹਨਾਂ ਨੂੰ। ਉਹਨਾਂ ਦੇ ਵਸਾਣ ਦੇ ਵੀ ਕੋਲੜੇ ਵਸਦੇ ਨੇ। ਨਾ ਦੇ ਕੇ ਵਾਦੇ ਕੇ। ਬਸ ਨਾ ਉਹ ਲੜੇ ਵਾਦੇ ਕੇ ਜਦੋਂ ਪਹਿਲੀ ਉਹਨਾਂ ਨੂੰ। ਦੂਰੂ ਦੂਰ ਜਿਹੜੇ ਬਣਦੇ ਉਹ ਤੁਹਾਨੂੰ ਖਬਰਾਂ ਤੇ ਆਉਂਦੀ ਹੋਣੀ ਉਸ ਪਿੰਡ ਤੇ ਆ ਹੋ ਗਿਆ ਉਸ ਪਿੰਡ ਤੇ ਆ ਹੋ ਗਿਆ ਉੱਥੇ ਆ। ਉਹ ਖਬਰਾਂ ਤੇ ਉਦੋਂ ਖੌਦਾ ਕਿੱਥੇ ਹੋਇਆ ਰੇਡੀਓ ਕੋਲ ਇਹ ਖਬਰਾਂ ਕਿਉਂ ਹੋ ਰਹੀਆਂ ਕੋਈ ਕੋਈ ਜੇ ਨਹੀਂ ਤੇ ਬੰਦੇ ਕੋਲ ਲੱਗਦੇ ਬੰਦੇ ਜਿਹਦੇ ਕੋਲ ਬੰਦਾ ਦਾ ਨਾ ਪਤਾ ਜਿਹੜਾ ਹੁੰਦਾ ਨਾ ਜੱਦ ਬੀਬੀ ਸੀ ਬੜਾ ਵੱਡਾ ਰੇਡੀਓ ਹੈਗਾ ਸੀ ਲਾਲਾ ਰੇਡੀਓ ਕਿੱਥੇ ਹੋ ਗਿਆ ਇਹ ਰਾਤ ਜਦੋਂ ਮਤਲਬ ਇਹ ਕਿ ਪੈਂਦੀ ਸੀ ਪਾਰੇ ਲੱਗਦੇ ਸਾਰੇ ਲੱਗਦੇ ਕੋਈ ਸਿੱਖ ਆਣ ਕੇ ਫੇਰ ਨਾ ਬੰਦੇ ਮਾਰ ਜਾਂ ਉਹ ਸਾਲ ਸਾਲ 2 200 ਸਾਲ ਭੱਜ ਭੱਜ ਦੇ ਰਹੇ ਨੇ ਅੱਛਾ ਆ ਮੁਸਲਮਾਨਾਂ ਨੂੰ ਮਾਰਨ ਵਾਸਤੇ ਮੁਸਲਮਾਨਾਂ ਨੂੰ ਲੱਗਦੇ ਇੱਥੇ ਮੁਸਲਮਾਨਾਂ ਨੂੰ ਲੱਗਦੇ ਫਾਪੇ ਉਹ ਜਿਹੜਾ ਲਗਾਵ ਉਹ ਜਿਹਨੇ ਨਿਸ਼ਕਰਾਮ ਮੁਸਲਮਾਨਾਂ ਨੇ ਬੜਾ ਮਾਰਿਆ ਐਥੇ ਮਾਰਿਆ ਬੜਾ ਮਾਰੇ ਮਾਰੇ ਨੇ ਲੇਕਿਨ ਉਹ ਸਾਈਆਂ ਦੀ ਮਦਦ ਨਾਲ ਆਪ ਨਹੀਂ ਸਰ ਮਾਰ ਸਕਦੇ ਮੁਸਲਮਾਨ ਨਹੀਂ ਅੱਛਾ ਸਾਈ ਕਿੰਨਾ ਹੋ ਗਿਆ ਸੀ ਉਦੋਂ ਸਾਈ ਉਹਨੇ ਹੀ ਸੰਜਨੇ ਹੋਣ ਨੇ ਕੋਈ ਨਹੀਂ ਰੱਖੇ ਬਣਾ ਕਿਉਂ ਨਹੀਂ ਹੈ ਅਦਾ ਪਦਾ ਛੋੜਾ ਬੰਦਾ ਦਾ ਸਰ ਸਾਰਾ ਛੋੜਾ ਜੀ 15 16 ਜੀ ਕੀ ਕਹਿੰਦੇ 20 25 ਜੀ ਕੀ ਕਿਉਂ ਪਰਲਾ ਸਾਹਮਣਾ ਪੈਂਦੇ ਜਿੱਦਾਂ ਆ ਪੈਂਦੇ ਏਡਾ ਸਾਈਆਂ ਦਾ ਆਪਣਾ ਪੈਂਦੇ ਬੜੇ ਕ੍ਰਿਸਟਲ ਬੜੇ ਕ੍ਰਿਸਟਲ ਜਿੰਦਾ ਬੰਦ ਉਹਦੋਂ ਪਰ ਬਰਨੜ ਜਿਹੜਾ ਅੱਲਾਹ ਤਰਵਾਨਾ ਨੰਨ ਮਾ ਜਾਣ ਜਦੀ ਪੁਸ਼ਤੀ ਨੇ ਜਦੀ ਪੁਸ਼ਤੀ ਨੇ ਉਹਨਾਂ ਦੇ ਵਿੱਚ ਵੀ ਉਹ ਮੀਆਂ ਕੇ ਮਾਲਕ ਸਨ ਇਹ ਜਿਹੜਾ ਸਾਹਮਣੇ ਨਬੀ ਬਖਸ਼ ਨਬੀ ਬਖਸ਼ ਮੀਆਂ ਸਾਹਬ ਸਲਾਮੀ ਸਾਹਬ ਮੀਆਂ ਹਾਂ ਹਮਿਆ ਸਖਾਰ ਹਾਂ ਸਖਾਰ ਹਾਂ ਸਖਾਰ ਕਰਦੇ ਉਹਦੇ ਜਮੀਨ ਉਹਨਾਂ ਨੂੰ ਲਗਾਤਾਰ ਨਹੀਂ ਮੀਆਂ ਆਪਣਾ ਥੋੜੇ ਨਾ ਹਾਂ ਦੇ ਪਾਪਾ ਤੇ ਨਾ ਉਹ ਬਲੇ ਥੋੜੇ ਸੀ 1965 ਦੇ ਵਿਜਾ ਯੋਗ ਨੇ ਚੋੜੀ ਕੇ 1970 ਦੇ ਜਮੀਨ ਮਬਾਬਾ ਜੀ ਜੀ ਸਾਖੀ ਕੋਲੋਂ ਖਰ ਮੇਗੀ ਲਾਟ ਹੋ ਜੇ ਦਵੂਗਾ ਅੱਛਾ ਸੇਖ ਬੜੇ ਡਾਡੇ ਸਾਰੇ ਬੜੇ ਡਾਡੇ ਸਾਰੇ ا اچھا یہ پتہ لگا کوئی شی تھوڑے عرصہ پہلے گیا ہے تو پیچھے کڈا کیڑا ہے نہیں اپنا کوئی صونا جڑی مایا یا صونا صونا دبیا کوئی لے گئے ہے ایتھے تو ائے انہی سان دے چونا کتو آں جیدار پچھلے پاسے آن للیانی والے اوندے چار پانچ سال پہلے اوندے جاندے رہے نے اچھا او کوئی بڑا قبرستان جو پٹکل ا جند قبرستان او قبرستان جو للیانی والے جو کی پٹ جے نا اون بھاری راتیں ہے نو کی بھاگے پڑ رہا ہے کوئی نہ باہر نہ 那老爸妈说儿子。<laughs> <laughs>

ਤਾਰ ਕੇ ਆਉਂਦੇ ਅੱਛਾ ਇਹ ਵੇਖੋ ਇਹ ਨਹੀਂ ਇਹ ਅੱਜ ਨੂੰ ਉਸ ਤੋਂ ਪੁੱਛ ਹਾਂ ਲੋ ਜਿੰਨੇ ਕਿੰਨੇ ਪਾ ਲੱਗਦੇ ਸਾਢੇ 9:00 ਹੋ ਚੁੱਕਿਆ ਹੈ ਅੱਜ ਤਾਂ ਨਹੀਂ ਗੱਲ ਅੱਜ ਤਾਂ ਨਹੀਂ ਉਹ ਤਾਂ ਪਹਿਲੀ ਗੱਲ ਕਰਦੇ ਆ 10-15 ਸਾਲ ਪਹਿਲੇ ਪੁੱਟ ਬਣ ਕੇ 10 ਬੰਦੇ ਖਾਲੀ ਪਿੰਡ ਹੈ ਜਿੰਨੇ ਤੇ ਇੰਨੀ ਪੁਰਾਣੀ ਗੱਲ ਏ ਕਿਉਂ ਬੰਦੇ ਜਿਉਂਦੇ ਸਨ ਨਾ ਜੇ ਉਹਨਾਂ ਦੀ 100-100 ਸਾਲ ਉਮਰ ਸੀ ਤੇ ਇਹ ਨਕਸ਼ਾ ਉਹੀ ਰਿਹਾ ਪੁਰਾਣਾ ਨਕਸ਼ਾ ਜੀ ਉਸੇ ਤਰ੍ਹਾਂ ਚੱਲਣ ਦਿਆ ਜਿਵੇਂ ਨਾਹਰ ਚੱਲਦੀ ਜਿਵੇਂ ਸੜਕ ਸੀ ਜਿਵੇਂ ਹਾਰੇ ਇੱਕ ਚੀਜ਼ ਸੀ ਓਹ ਸੜਕ ਦੋ ਆਂਦਾ ਤੇ ਆਉਂਦਾ ਸਾਲੋਂ ਸਾਲੋਂ ਲਾ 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 ਲਾ